ਬਦਲਿਆ ਮੈਂ, ਅਰਮਾਨ ਬਦਲ ਗਏ, ਧਰਤੀ ਤੇ ਅਸਮਾਨ ਬਦਲ ਗਏ। ਹੁਣ ਤਾਂ ਚੰਗੀ ਚੁੱਪ ਲੱਗਦੀ ਐ, ਪਤਾ ਨਹੀਂ ਕਦੋਂ ਜ਼ੁਬਾਨ ਬਦਲ ਗਏ। ਅਕਲਾਂ ਸਮਝਾਂ ਸੋਚ ਬਦਲ ਗਈ, ਆਪੇ ਸਭ ਗਿਆਨ ਬਦਲ ਗਏ। ਹੁਣ ਤਾਂ ਸਾਰੇ ਆਪਣੇ ਲੱਗਦੇ, ਮੇਰੇ ਲਈ ਇਨਸਾਨ ਬਦਲ ਗਏ। ਦੇਖ ਫਕੀਰੀ ਪੱਲੇ ਮਿੱਤਰਾ, ਸਾਡੇ ਸਾਰੇ ਹਾਣ ਬਦਲ ਗਏ। ਕਣ ਕਣ ਦੇ ਵਿੱਚ ਉਹੀ ਦਿਸਦਾ, ਰੁਤਬੇ ਕੀ ਅਸਥਾਨ ਬਦਲ ਗਏ। ਨਾ ਕੋਈ ਦੁਸ਼ਮਣ, ਨਾ ਕੋਈ ਸੱਜਣ, ਪਿਛਲੇ ਸਭ ਬਿਆਨ ਬਦਲ ਗਏ। ਹਰ ਸ਼ੈ ਵਿੱਚੋਂ ਆਪੇ ਬੋਲੇ, ਹੁਣ ਤਾਂ ਦੇਖ ਧਿਆਨ ਬਦਲ ਗਏ। ਉਹੀ ਦੁਨੀਆ ਪਰ ਰੰਗ ਦੂਜਾ, ਕੈਸੀ ਖੇਡ ਜਹਾਨ ਬਦਲ ਗਏ। ਮਨਦੀਪਿਆ ਹੁਕਮ 'ਚ ਹਰ ਸ਼ੈ ਉਸਦੇ, ਤਾਂ ਹੀ ਤਾਣ ਤੇ ਮਾਣ ਬਦਲ ਗਏ। ਬਦਲਿਆ ਮੈਂ, ਅਰਮਾਨ ਬਦਲ ਗਏ, ਧਰਤੀ ਤੇ ਅਸਮਾਨ ਬਦਲ ਗਏ।